ਪੁਲਿਸ ਦੇ ਹੱਥ ਹੈ ਜਿਹੜੇ ਸਰਕਾਰ ਵੱਲੋਂ ਬੰਨੇ ਗਏ ਹੈ। ਸਾਰਾ ਪੁਲਿਸ ਤੰਤਰ ਹੈ ਜਿਹੜੇ ਇਸ ਕੰਮ ਦੇ ਵਿੱਚ ਲੱਗਾ ਹੈ। ਪੰਜਾਬ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ, ਗੁੰਡਾਗਰਦੀ ਹੋਈ ਹੈ, ਨੰਗਾ ਨਾਚ ਨੱਚਿਆ ਗਿਆ, ਗਾਜਰਾਂ ਮੂਲੀਆਂ ਦੀ ਤਰ੍ਹਾਂ ਉੱਥੇ ਜਿਹੜਾ ਲੋਕਾਂ ਨੂੰ ਵੱਢਿਆ ਗਿਆ।
ਸੱਠ ਸਾਲ ਦੇ ਸਾਡੇ ਬਜ਼ੁਰਗ, ਉਹਨਾਂ ਦੇ ਕਾਫੀ ਸੱਟਾਂ ਲੱਗੀਆਂ, ਪੱਚੀ ਤੱਕ ਦੇ ਉਹਨਾਂ ਨੇ ਮਾਰਿਆ। ਨਸ਼ੇ ਦਾ ਭਾਜੀ ਉਹ ਕੰਮ ਕਰਦੇ, ਟਾਂਕੇ ਲੱਗੇ ਆ ਪੰਜ ਪੰਜ ਛੇ ਛੇ ਸਾਰਿਆਂ ਦੇ। ਦੋਨੇ ਭਾਜੀ ਜਿਹੜੇ ਘਰ ਆ, ਦੋਨਾਂ ਘਰਾਂ ਦੇ ਵਿੱਚ ਵੜ ਕੇ ਤਾਕੀਆਂ, ਦਰਵਾਜ਼ੇ ਵਗੈਰਾ ਸਾਰਾ ਕੁਝ ਤੋੜ ਭੰਨ ਦਿੱਤਾ। ਪ੍ਰਸ਼ਾਸਨ ਦੀ ਸਾਰੀ ਨਲਾਇਕੀ ਕਰਕੇ ਹੋਈ।
ਸਰ, ਇਹਦੀ ਸੀਗੀ ਕੰਪਲੇਂਟ ਸੀਗੀ ਕਿ ਆ ਸੂਬਾ ਲਾਹੌਰੀਆ ਨੇ ਮੇਰਾ ਹਸਬੰਡ ਨਾ ਐਡਿਕਸ਼ਨ ਤੇ ਲਾਇਆ ਹੋਇਆ।
ਠੀਕ ਹੈ ਜੀ।
ਮੈਂ ਜਨਵਰੀ ਫਰਵਰੀ 'ਚ ਸਾਹਿਲ ਚੌਧਰੀ ਹੈਗੇ ਆ ਪੰਜ ਨੰਬਰ ਥਾਣੇ 'ਚ ਐਸਐਚਓ, ਉਹਨਾਂ ਨੂੰ ਮੈਂ ਦਿੱਤੀ ਹੋਈ ਸੀ ਕੰਪਲੇਂਟ।
ਹੂੰ ਹੂੰ
ਪੰਜ ਛੇ ਕੰਪਲੇਂਟਾਂ ਦਿੱਤੀਆਂ, ਉਹਨਾਂ ਨੇ ਕੋਈ ਮਤਲਬ ਉਹਦੀ ਉਹ ਨਹੀਂ ਕਾਰਵਾਈ ਨਹੀਂ ਕੀਤੀ।
ਹੂੰ
ਠੀਕ ਹੈ, ਉਹ ਕਹਿੰਦੇ ਅਸੀਂ ਛਾਪਾ ਮਾਰਿਆ, ਇੱਦਾਂ ਕੀਤਾ, ਉੱਦਾਂ ਕੀਤਾ, ਉਹ ਵੀ ਨਹੀਂ ਕੁਛ ਹੋਇਆ।
ਹੂੰ
ਐਡਿਕਸ਼ਨ ਹੈਲਪਲਾਈਨ ਨੰਬਰ ਤੇ ਵੀ ਮੈਂ ਕੀਤਾ, ਉਹਨਾਂ ਨੇ ਸ਼ਰੇਆਮ ਮੇਰਾ ਡਿਸਕਲੋਜ਼ ਕਰਤਾ ਨਾਮ ਕਿ ਰੇਖਾ ਨੇ ਤੁਹਾਡੇ ਤੇ ਪਾਇਆ।
ਹੂੰ ਹੂੰ
ਠੀਕ ਹੈ, ਉਹ ਉਸ ਟਾਈਮ ਵੀ ਮੈਨੂੰ ਘਰ ਆ ਕੇ ਬੜਾ ਬੋਲੇ ਗਏ ਆ।
ਹੂੰ
ਉਸ ਤੋਂ ਬਾਅਦ ਮੈਂ ਆਪਣੇ ਹਸਬੰਡ ਨੂੰ ਚਲੋ ਚੰਗੇ ਕੰਮ ਵਾਸਤੇ ਮੈਂ ਆਪਣੇ ਸੈਂਟਰ ਭੇਜਤਾ, ਪ੍ਰਾਈਵੇਟ ਸੈਂਟਰ ਭੇਜਿਆ, ਲੱਖਾਂ ਰੁਪਇਆ ਵੀ ਲਾਤਾ।
ਹੂੰ
ਜਦੋਂ ਉਹ ਵਾਪਸ ਆਏ ਹੈਗੇ ਆ ਤੇ ਫਿਰ ਸੂਬੇ ਲਾਹੌਰੀਏ ਨੇ ਉਹਨੂੰ ਐਡਿਕਸ਼ਨ ਤੇ ਲਾ ਲਿਆ, ਇੰਜੈਕਟਡ ਕਰਨ ਲੱਗੇ ਆ ਸਾਰਾ।
ਹੂੰ
ਆਪ ਵੀ ਉਹ ਕਰਦਾ ਹੈਗਾ ਤੇ ਇੰਦੂ ਲਾਹੌਰੀਆ ਉਹਦਾ ਭਰਾ ਹੈਗਾ, ਮਾਮੇ ਦਾ ਮੁੰਡਾ, ਤੇ ਉਹ ਸ਼ਰੇਆਮ ਵੇਚਦਾ ਹੈਗਾ।
ਹੂੰ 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 ਇਹ ਨਸ਼ਾ ਵੇਚਦੇ ਕਿ ਕਰਦੇ ਆ?
ਹਾਂਜੀ, ਨਸ਼ੇ ਵੇਚਦਾ ਉਹ ਸ਼ਰੇਆਮ ਵੇਚਦਾ, ਪ੍ਰੈਗਾ ਦੇ ਡੱਬੇ ਦੇ ਡੱਬੇ ਵੇਚਦਾ ਹੈਗਾ।
ਇਸੀ ਮਹੱਲੇ ਦੇ ਰਹਿਣ ਵਾਲੇ ਆ? ਹੂੰ
ਮੈਂ ਉਹਨਾਂ ਦੇ ਖਿਲਾਫ ਕੀਤੀ ਹੈ, ਏਸੀਪੀ ਸਰ ਨੇ ਮੈਨੂੰ ਮਤਲਬ ਬਹੁਤ ਹੈਲਪ ਕੀਤੀ ਹੈਗੀ ਆ ਉਹਨਾਂ ਨੇ, ਤੇ ਮੈਂ ਪੰਜ ਨੰਬਰ ਥਾਣੇ ਰਿਪੋਰਟ ਪਰਸੋਂ ਲਿਖਾ ਕੇ ਆਈ ਹਾਂ।
ਹੂੰ ਹੂੰ ਹੂੰ
ਠੀਕ ਹੈ, ਕੱਲ੍ਹ ਸ਼ਾਮੀ ਜਾ ਕੇ ਮੁਲਾਜ਼ਮ ਆਏ ਆ, ਉਹ ਮੇਰੇ ਹਸਬੰਡ ਨੂੰ ਪਿਆਰ ਨਾਲ ਸਮਝਾ ਕੇ ਗਏ ਆ।
ਹੂੰ
ਠੀਕ ਹੈ, ਉਹਦੇ ਘਰ ਸਮਝਾਉਣ ਗਏ ਆ ਤੇ ਉਹਦੇ ਘਰ ਦੇ ਆ ਕੇ ਮੈਨੂੰ ਆਵਾ ਤਾਵਾ ਬੋਲਣਾ ਸ਼ੁਰੂ ਕਰਤਾ, ਗਾਲੀ ਗਲੋਚ ਸ਼ੁਰੂ ਕਰਤੀ।
ਹੂੰ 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 ਕਰ ਲਓ, ਕਰ ਲਓ, ਕਰ ਲਓ, ਔਨ ਕਰੋ। ਹੂੰ ਇਹ ਲਾਹੌਰੀਏ ਨੇ ਕੀਤੀ ਸੀ ਤੁਹਾਡੇ ਨਾਲ?
ਸਾਡੇ ਕੋਲ ਬਕਾਇਦਾ ਵੀਡੀਓ ਵੀ ਹੈ। ਹਾਂਜੀ, ਉਹਨਾਂ ਦੀ ਵਾਈਫ ਸੂਬਾ ਲਾਹੌਰੀਆ।
ਪੂਰਾ ਨਾਮ ਕੀ ਹੈ ਉਹਦਾ? ਤੇ ਵਾਈਫ ਨੇ ਵੀ ਕੀਤੀ ਸੀ?
ਹਾਂਜੀ, ਉਹਨਾਂ ਦਾ ਮਨਪ੍ਰੀਤ ਕੌਰ ਹੈ, ਉਹਨਾਂ ਦੀ ਕੁੜੀ ਹੈਗੀ ਆ ਰਮਨ ਤੇ ਇੱਕ ਅਰਸ਼।
ਉਹਨਾਂ ਦਾ ਕੀ ਨਾਮ ਹੈ? ਹੂੰ ਹੂੰ ਤੇ ਤੁਸੀਂ ਸਿਰਫ ਨਸ਼ਾ ਨਾ ਦੇਣ ਨੂੰ ਕਿਹਾ ਸੀ ਆਪਣੇ ਘਰ ਵਾਲੇ ਨੂੰ, ਉਹਦੇ ਕਰਕੇ?
ਹਾਂਜੀ, ਮੈਂ ਕਿਹਾ ਉਹਨੂੰ ਨਹੀਂ ਲੈ ਕੇ ਤੁਸੀਂ ਜਾਣਾ ਹੈਗਾ, ਤੁਸੀਂ ਜੋ ਮਰਜ਼ੀ ਕਰੋ।
ਹੂੰ ਹੂੰ
ਠੀਕ ਹੈ, ਇਹ ਸਪੈਸ਼ਲ ਲੈ ਲੈ ਕੇ ਜਾਂਦਾ ਸੀ ਕਿਸੇ ਨਾ ਕਿਸੇ ਬਹਾਨੇ।
ਹੂੰ
ਠੀਕ ਹੈ, ਉਹ ਕਹਿੰਦਾ ਮੈਂ ਫੋਨ ਨਹੀਂ ਕਰਦਾ, WhatsApp ਕਾਲਾਂ ਚੈੱਕ ਕਰ ਲਓ ਦੋ ਮਹੀਨੇ ਦੀਆਂ, ਮੈਂ ਸਾਰੀਆਂ ਸਕਰੀਨਸ਼ਾਟ ਰੱਖੀਆਂ।
ਹੂੰ ਹੂੰ ਤੇ ਹੁਣ ਅੱਜ ਕਿਹਦੇ ਉੱਤੇ ਹਮਲਾ ਹੋਇਆ?
ਉਹ ਰੋਜ਼ ਬਿਨ ਨਾਗਾ ਉਹਨੂੰ ਫੋਨ ਕਰਦਾ ਹੁੰਦਾ।
ਕੱਲ ਤੇ ਤੁਹਾਡੇ ਘਰ ਉੱਤੇ ਹੋਇਆ ਸੀ।
ਸਾਡੇ ਉੱਤੇ ਸਰ, ਮੇਰੇ ਹਸਬੰਡ ਦੇ ਉੱਤੇ ਕੱਲ ਇੱਟਾਂ ਚੱਲੀਆਂ ਹੈਗੀਆਂ, ਕਿਰਪਾਨਾਂ ਚੱਲੀਆਂ, ਸਾਰਾ ਕੁਝ ਖੂਨ ਖਰਾਬਾ ਹੋਇਆ।
ਹੂੰ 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 ਹੂੰ
ਆਹ ਦੇਖੋ ਅੱਜ, ਆਹ ਦੇਖੋ ਅੱਜ ਕਿਰਪਾਨਾਂ ਚੱਲੀਆਂ। ਅਸੀਂ ਕੱਲੀਆਂ ਆ ਲੇਡੀਜ਼ ਘਰ, ਅਸੀਂ ਆਪਣੇ ਬੰਦੇ ਬੁਲਾਏ ਨਹੀਂ, ਡਰਦੇ ਮਾਰੇ ਅਸੀਂ ਆਪਣੇ ਹਸਬੰਡ ਨਹੀਂ ਬੁਲਾਏ।
ਹੂੰ ਹੂੰ ਹੂੰ
ਤੇ ਜਸਟ ਦਰਵਾਜ਼ਾ ਬੰਦ ਕੀਤੇ, ਨਾਲ ਹੀ ਉਹ ਤਲਵਾਰਾਂ ਲੈ ਕੇ ਕਿ ਉਹ ਕਹਿੰਦੇ ਸੀ ਉਹਨਾਂ ਨੇ ਰਿਵਾਲਵਰ ਫਾਇਰ ਵੀ ਕੀਤਾ, ਕੀ ਕੀਤਾ ਸਾਨੂੰ ਨਹੀਂ ਪਤਾ।
ਹੂੰ ਹੂੰ
ਅਸੀਂ ਤਾਂ ਅੰਦਰੋਂ, ਮੈਂ ਇਸ ਹਾਲਤ 'ਚ ਮੈਂ ਭੱਜਦੀ ਹੋਈ ਕੋਠੇ ਗਈ ਹਾਂ।
ਕਿੰਨੇ ਜਣੇ ਸੀਗੇ ਉਹ ਟੋਟਲ ਜਦੋਂ ਆਏ ਸੀ ਉਹ?
ਸਰ, ਹੁਣੇ ਵੀਹ ਪੱਚੀ ਬੰਦੇ ਹੋਣੇ ਹੈਗੇ ਆ।
ਵੀਹ ਪੱਚੀ ਜਣੇ।
ਹਾਂਜੀ, ਲੇਡੀਜ਼ ਵੀ ਨਾਲ ਹੀ ਸੀਗੀਆਂ ਮੇਰੇ।
ਤੇ ਇੱਕ ਪਿਛਲੇ ਘਰ ਦੇ ਵਿੱਚ ਵੀ ਹਮਲਾ ਕੀਤਾ, ਉਹ ਕੌਣ ਨੇ?
ਸਰ, ਉਹ ਮੇਰੇ ਹਸਬੰਡ ਦੇ ਖਾਸ ਫਰੈਂਡ ਹੈਗੇ, ਕਲੋਜ਼ ਫਰੈਂਡ ਹੈ ਪਾਰਸ ਥਾਪਾ।
ਕੀ ਨਾਮ ਹੈ ਉਹਨਾਂ ਦਾ? ਪਾਰਸ ਥਾਪਾ।
ਹਾਂਜੀ, ਉਹ ਵਿਚਾਰਿਆਂ ਨੇ ਕੱਲ ਬੁਲਾਇਆ ਸੀ, ਜਸਟ ਉਹਨਾਂ ਨੇ ਤਲਵਾਰਾਂ ਹੀ ਖੋਈਆਂ ਸੀਗੀਆਂ ਇੰਦੂ ਲਾਹੌਰੀਏ ਕੋਲ, ਬਸ ਅੱਜ ਉਹਨਾਂ ਦੇ ਮਾਪਿਆਂ ਦੇ ਉੱਤੇ ਹਮਲਾ ਕਰਤਾ ਉਹਨਾਂ ਨੇ।
ਹਾਂ ਹੂੰ ਪੂਰੇ ਪਰਿਵਾਰ ਦੇ ਉੱਤੇ ਹਮਲਾ ਕਰਤਾ।
ਹਾਂਜੀ, ਪੂਰਾ ਤੁਸੀਂ ਉਹਨਾਂ ਦਾ ਘਰ ਦੇਖ ਕੇ ਆਓ, ਤਹਿਸ ਨਹਿਸ ਕੀਤਾ ਹੋਇਆ।
ਹੂੰ
ਤੇ ਇੱਕ ਨਜਾਇਜ਼ ਇੱਕ ਦੁਕਾਨਦਾਰ ਦਾ ਬੇਟਾ ਆਇਆ, ਉਹਨੂੰ ਤਲਵਾਰ ਮਾਰਤੀ।
ਹੂੰ।
ਹੂੰ
ਇੱਥੇ ਕਿਰਾਨੇ ਦੀ ਦੁਕਾਨ ਤੇ ਹੈ।
ਉਹ ਵੀ ਦੱਸ।
ਹੂੰ
ਬੇਟਾ ਬਾਹਰ ਨਿਕਲਿਆ, ਉਹਨੂੰ ਤਲਵਾਰ ਮਾਰਤੀ।
ਇੰਦੂ ਲਾਹੌਰੀਏ ਨੇ ਸਪੈਸ਼ਲ ਕਿਹਾ ਕਿ ਬੰਦ ਕਰ ਦੁਕਾਨ, ਤੂੰ ਬੰਦ ਕਿਉਂ ਨਹੀਂ ਕਰਦਾ?
ਹੂੰ ਹੂੰ ਹੂੰ
ਉਹ ਕਹਿੰਦਾ ਮੈਂ ਕਿਉਂ ਬੰਦ ਕਰਾਂ? ਉਹਨੇ ਉਹਦੇ ਤੇ ਤਲਵਾਰਾਂ ਚਲਾਤੀਆਂ, ਉਹ ਸਿਵਲ ਐਡਮਿਟ ਹੈਗੇ ਆ।
ਹੁਣ ਤੁਸੀਂ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਸਰ, ਮੈਂ ਇਹੀ ਮੰਗ ਕਰ ਰਹੀ ਹਾਂ, ਉਹ ਹਟਾਇਆ ਜਾਵੇ, ਇਹਦੇ ਤੇ ਕਾਰਵਾਈ ਕੀਤੀ ਜਾਵੇ, ਜਿਹੜਾ ਸ਼ਰੇਆਮ ਗੁੰਡਾ ਬਣਿਆ ਫਿਰਦਾ ਪਿਆ ਹੈਗਾ ਬਸਤੀਆਂ 'ਚ। ਜੇ ਇਹਨਾਂ ਵਰਗੇ ਗੁੰਡੇ ਫਿਰਨਗੇ ਤੇ ਸਾਡੇ ਵਰਗੇ ਆਮ ਜਨਤਾ ਨੇ ਕਿੱਥੇ ਜਾਣਾ?
ਹੂੰ ਠੀਕ।
ਠੀਕ ਹੈ ਨਾ? ਬਸ ਸਾਨੂੰ ਆਪਣਾ ਬਚਾਅ ਚਾਹੀਦਾ ਹੈਗਾ। ਸਾਡੇ ਹਸਬੈਂਡ ਤੇ ਜਾਂ ਕਿਸੇ ਘਰ ਦੇ ਸਾਡੇ ਕਿਸੇ ਮੈਂਬਰ ਤੇ ਕੋਈ।
ਜੇ ਮੈਂ ਇੰਟਾਇਰ ਸਿਸਟਮ ਦੀ ਗੱਲ ਕਰਾਂ, ਅੱਜ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ,
ਥੋੜਾ ਥੋੜਾ ਫੋਨ ਥੱਲੇ ਰੱਖ ਲਓ ਯਾਰ।
ਜੀ।
ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਆ, ਔਰ ਇਸ ਵੇਲੇ ਤੱਕ ਦੀ ਅੱਜ ਤੱਕ ਦੀ ਜਿਹੜੀ ਪ੍ਰਾਪਤੀ ਹੈ, ਸਰਕਾਰ ਸਿਰਫ ਔਰ ਸਿਰਫ ਇਲੈਕਸ਼ਨ ਲੜਨ, ਕਿਸ ਤਰੀਕੇ ਦੇ ਨਾਲ ਇਲੈਕਸ਼ਨ ਨੂੰ ਮੈਨੇਜ ਕਰਨਾ ਔਰ ਸਰਕਾਰੀ ਤੰਤਰ ਪੁਲਿਸ ਨੂੰ ਇਲੈਕਸ਼ਨ ਦੇ ਵਿੱਚ ਕਿਸ ਤਰੀਕੇ ਦੇ ਨਾਲ ਵਰਤਣਾ, ਸਾਰਾ ਜ਼ੋਰ ਹੈ ਜਿਹੜਾ ਸਰਕਾਰ ਦਾ ਇਹਦੇ ਉੱਤੇ ਲੱਗਾ, ਔਰ ਪੁਲਿਸ ਦੇ ਹੱਥ ਹੈ ਜਿਹੜੇ ਸਰਕਾਰ ਵੱਲੋਂ ਬੰਨੇ ਗਏ ਆ, ਕਿਉਂਕਿ ਪੁਲਿਸ ਨੂੰ ਹੋਰ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਕਿ ਕਿਸ ਤਰੀਕੇ ਦੇ ਨਾਲ ਦੂਜੀ ਪਾਰਟੀਆਂ ਦੇ ਜਿਹੜੇ ਲੀਡਰ ਹੈ, ਬੰਦੇ ਆ, ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰਾਣੇ ਆ।
ਜੀ।
ਸਾਰਾ ਪੁਲਿਸ ਤੰਤਰ ਆ ਜਿਹੜੇ ਇਸ ਕੰਮ ਦੇ ਵਿੱਚ ਲੱਗਾ, ਔਰ ਜਿਹੜੇ ਲੋਕ ਕਦੀ ਇਲੈਕਸ਼ਨ ਜਿੱਤੇ ਨਹੀਂ, ਜਿਨ੍ਹਾਂ ਦੀ ਕੋਈ ਕਪੈਸਿਟੀ ਨਹੀਂ, ਕਦੀ ਧਮਕੀ ਨਹੀਂ ਆਈ, ਅੱਜ ਉਹਨਾਂ ਲੋਕਾਂ ਨੂੰ ਜਿਹੜੀ ਹੈ ਸਿਕਿਉਰਿਟੀ ਦਿੱਤੀ ਗਈ ਹੈ ਥਾਣਿਆਂ ਚੋਂ ਕੱਢ ਕੇ।
ਰਿੰਕੂ ਜੀ, ਤੁਹਾਡਾ ਵੀ ਸਮਾਂ ਰਿਹਾ।
ਗੱਲ ਗੱਲ ਝਗੜਿਆਂ ਦੀ ਨਹੀਂ ਹੈ। ਦੇਖੋ, ਇੱਥੇ ਪੰਜਾਬ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ, ਔਰ ਜਿਹੜੀ ਕਾਰਵਾਈ ਵਾਰਦਾਤ ਜਿਹੜੀ ਸ਼ਿਵਾਜੀ ਨਗਰ ਬਸਤੀ ਦਾਨਿਸ਼ਮੰਦਾ ਦੇ ਵਿੱਚ ਹੋਈ ਹੈ, ਕੱਲ ਰਾਤ ਨੂੰ ਇੱਕ ਝਗੜਾ ਹੋਇਆ ਸੀ।
ਜੀ।
ਅਗਰ ਸਮੇਂ ਰਹਿੰਦਿਆਂ ਪੁਲਿਸ ਨੇ ਕੋਈ ਪ੍ਰੀਵੈਂਟਿੰਗ ਐਕਸ਼ਨ ਲਿਆ ਹੁੰਦਾ, ਕੱਲ ਰਾਤ ਸਖਤੀ ਕੀਤੀ ਹੁੰਦੀ ਉਹਨਾਂ ਲੋਕਾਂ ਦੇ ਉੱਤੇ, ਤਾਂ ਅੱਜ ਇਹ ਵਾਰਦਾਤ ਨਾ ਹੁੰਦੀ।
ਲਾਈਟ ਇੱਧਰੋਂ ਮਾਰੋ।
ਜਿਸ ਤਰੀਕੇ ਦੇ ਨਾਲ ਗੁੰਡਾਗਰਦੀ ਹੋਈ ਹੈ, ਨੰਗਾ ਨਾਚ ਨੱਚਿਆ ਗਿਆ, ਗਾਜਰਾਂ ਮੂਲੀਆਂ ਦੀ ਤਰ੍ਹਾਂ ਉੱਥੇ ਜਿਹੜਾ ਲੋਕਾਂ ਨੂੰ ਵੱਢਿਆ ਗਿਆ, ਮੈਂ ਸਮਝਦਾ ਕਿ ਇਹ ਪੁਲਿਸ ਦੀ ਨੈਗਲੀਜੈਂਸੀ ਹੈ। ਪੁਲਿਸ ਦਾ ਜਿਹੜਾ ਲੋਕਾਂ ਦੇ ਵਿੱਚ ਡਰ ਹੋਣਾ ਚਾਹੀਦਾ, ਜਿਹੜੇ ਕ੍ਰਿਮੀਨਲ ਲੋਕ ਹੈ ਉਹਨਾਂ ਦੇ ਤੋਂ ਬਿਲਕੁਲ ਡਰ ਉੱਠ ਚੁੱਕਾ ਹੈ, ਔਰ ਜਿਹੜਾ ਸ਼ਰੀਫ ਆਮ ਇਨਸਾਨ ਹੈ ਜਿਨ੍ਹਾਂ ਨੂੰ ਜਿਹੜਾ ਅੱਜ ਪੁਲਿਸ ਡਰਾਉਂਦੀ ਧਮਕਾਉਂਦੀ ਹੈ। ਮੈਂ ਮੁੱਖ ਮੰਤਰੀ ਸਾਹਿਬ ਨੂੰ ਔਰ ਡੀਜੀਪੀ ਸਾਹਿਬ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਇਹ ਜਿਹੜਾ ਹਾਦਸਾ ਬਸਤੀ ਦਾਨਿਸ਼ਮੰਦਾ ਦੇ ਵਿੱਚ ਹੋਇਆ, ਇਹਦੀ ਜਿਹੜੀ ਹੈ ਖੁਦ ਪੜਤਾਲ ਕਰਨ, ਔਰ ਜਿਹੜੇ ਲੋਕ ਜਿਨ੍ਹਾਂ ਨੇ ਇਹ ਜਿਹੜਾ ਨਰਸੰਹਾਰ ਕੀਤਾ, ਉੱਥੇ ਆ ਕੇ ਲੋਕਾਂ ਨੂੰ ਵੱਢਿਆ ਕੁੱਟਿਆ, ਉਹਨਾਂ ਦੇ ਉੱਤੇ ਸਖਤ ਕਾਰਵਾਈ।
ਅੱਜ ਬਹੁਤ ਬੁਰੇ ਹਾਲਾਤ ਹੈ। ਅੱਜ jalandhar ਵੈਸਟ 'ਚ ਸ਼ਿਵਾਜੀ ਨਗਰ ਦੇ ਵਿੱਚ ਨਸ਼ਾ ਵੇਚਣ ਦੇ ਉੱਤੇ ਜਿਹੜਾ ਵਿਵਾਦ ਚੱਲ ਰਿਹਾ ਪਿਛਲੇ ਤਿੰਨ ਦਿਨਾਂ ਤੋਂ, ਕਿ ਇੱਥੇ ਇੱਕ ਲੇਡੀਜ਼ ਹੈ ਅੱਠ ਮਹੀਨੇ ਦੀ ਪ੍ਰੈਗਨੈਂਟ, ਉਹਦਾ ਘਰ ਵਾਲਾ ਨਸ਼ਾ ਕਰਦਾ ਹੈ।
ਆ ਦੇਖਿਓ ਜੀ, ਗੱਡੀਆਂ ਆਈਆਂ ਇੱਧਰੋਂ ਮੜੀ ਜਗ੍ਹਾ ਤੇ।
ਉਹ ਆਪਣੇ ਘਰ ਵਾਲੇ ਦਾ ਦੇ ਲਈ ਦੁੱਖ ਨਾਲ ਰੋ ਰਹੀ ਹੈ ਕਿ ਮੇਰੇ ਘਰ ਵਾਲੇ ਨੂੰ ਜਿਹੜਾ ਨਸ਼ਾ ਹੈ ਉਹ ਇੱਥੇ ਦੇ ਦੋ ਕੋਈ ਮੁੰਡੇ ਆ ਉਹ ਕਰਨ ਦੇ ਆ। ਉਹ ਮੁੰਡੇ ਇੰਨੇ ਕੁ ਖੁੱਲ ਚੁੱਕੇ ਆ ਕਿ ਅੱਜ ਬਸਤੀ ਦਾਨਿਸ਼ਮੰਦਾ ਦੇ ਵਿੱਚ ਜਿਹੜਾ ਨਸ਼ਾ ਵਿਕ ਰਿਹਾ, ਇਹ ਜਿਹੜੇ ਉਹਦੀ ਜਿਹੜੀ ਸੇਲ ਕਰ ਰਹੇ ਆ।
ਕੀ ਨਾਮ ਕੀ ਹੈ ਉਹਨਾਂ ਦੇ ਵਿਅਕਤੀਆਂ ਦੇ ਜਿਹੜੇ ਨੇ?
ਇੱਕ ਤਾਂ ਸਾਬਾ ਹੈ, ਦੂਜੇ ਦਾ ਇੰਦੂ ਹੈ, ਇੰਦੂ, ਇਹ ਦੋਨੋਂ ਭਰਾ ਇੰਦੂ ਲੋਰੀਆ।
ਇੰਦੂ ਲਾਹੌਰੀ ਆ।
ਇਹ ਇੰਨਾ ਕੁ ਨਸ਼ਾ ਵੇਚ ਰਹੇ ਆ, ਲੋਕਾਂ ਨੂੰ ਡਰਾ ਰਹੇ ਆ ਕਿ ਜਿਹੜਾ ਸਾਡੇ ਖਿਲਾਫ ਕੋਈ ਬੋਲੇਗਾ ਉਹਨੂੰ ਵੱਢ ਦਿਆਂਗੇ।
ਹੂੰ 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 ਹੂੰ
ਇਹ ਲੋਕਾਂ ਨੂੰ ਦੋ ਦਿਨ ਤੋਂ ਧਮਕੀ ਆ ਰਹੀਆਂ ਸੀ, ਦੋ ਦਿਨ ਤੋਂ ਫੇਸਬੁੱਕ ਮੀਡੀਆ ਦੇ ਮਾਧਿਅਮ ਚੱਲ ਰਿਹਾ ਸੀ।
ਹੂੰ ਹੂੰ
ਅੱਜ ਉਹਨਾਂ ਨੇ ਆਪਣੇ ਕੁਝ ਗੈਂਗਸਟਰ ਦੋਸਤ ਇਕੱਠੇ ਕੀਤੇ, ਨਸ਼ਾ ਵੇਚਣ ਵਾਲੇ ਬੰਦੇ ਇਕੱਠੇ ਹੋ ਕੇ ਅੱਜ ਨਜਾਇਜ਼ ਲੋਕਾਂ ਦੇ ਗਲੀਆਂ 'ਚ ਘਰ ਤੋੜ ਤੇ ਲੋਕਾਂ ਦੇ ਕਿਰਪਾਨਾਂ ਦਾਤ ਮਾਰ ਕੇ ਘੱਟੋ ਘੱਟ ਦਸ ਜਣੇ ਜਿਹੜੇ ਇਸ ਟਾਈਮ ਘਾਇਲ ਕਰਕੇ ਜਿਹੜੇ ਸੀਰੀਅਸ ਹੈ ਭਈਆ ਮਹੱਲੇ 'ਚ ਕਿ ਨਸ਼ਾ ਵੇਚਣ ਦੇ ਕਰਕੇ ਬੋਲਣਾ ਪੈ ਰਿਹਾ।
ਹੂੰ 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 ਹੂੰ
ਇਸੇ ਹੀ ਮੁਹੱਲੇ ਦੀ ਬੈਕ ਸਾਈਡ ਦੇ ਦਸ ਬਾਰਾਂ ਦਿਨ ਪਹਿਲੇ ਮੇਰੇ ਭਤੀਜੇ ਦਾ ਕਤਲ ਹੋਇਆ, ਉਹ ਵੀ ਨਸ਼ੇ ਦਾ ਕਾਰਨ ਹੈ।
ਹੂੰ ਹੂੰ
ਨਸ਼ਾ ਵੇਚਣ ਵਾਲੇ ਜਿਹੜੇ ਲੋਕ ਸੀ ਉਹਨਾਂ ਨੇ ਕਤਲ ਕੀਤਾ ਸੀ।
ਹੂੰ ਹੂੰ ਹੂੰ
ਸੇਮ ਹੀ ਸਟੋਰੀ ਅੱਜ ਇਸ ਬਸਤੀ ਦੇ ਵਿੱਚ ਦਹਿਸ਼ਤ ਪਾਈ ਹੈ।
ਹੂੰ
ਨਸ਼ਾ ਵੇਚਣ ਵਾਲੇ ਜਿਹੜੇ ਬੰਦੇ ਸੀ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਨਸ਼ੇ ਵੱਲ ਵੇਚਣ ਵਾਲਿਆਂ ਨੇ ਅੱਜ ਕਿਰਪਾਨਾਂ ਦਾਤਾਂ ਦੇ ਬਲਾਂ ਦੇ ਉੱਤੇ ਕਈ ਜਨਾਨੀਆਂ, ਕਈ ਬੰਦੇ ਘਾਇਲ ਕਰ ਦਿੱਤੇ।
ਹੂੰ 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 ਸ਼ੀਤਲ ਜੀ, ਦੱਸਿਆ ਜਾ ਰਿਹਾ ਕਿ ਜਨਾਨੀ ਨੂੰ ਵੀ ਨਹੀਂ ਛੱਡਿਆ ਗਿਆ, ਇੱਕ ਮਹਿਲਾ ਸੀਗੀ ਉਹਨਾਂ ਦੇ ਵਿੱਚ।
ਭਾਜੀ ਮੈਂ ਕਹਿੰਦਾ ਬੁਰੇ ਹਾਲਾਤ, ਅੱਠ ਮਹੀਨੇ ਪ੍ਰੈਗਨੈਂਟ ਲੇਡੀਜ਼ ਹੈ, ਕਿਸੇ ਨੂੰ ਨਹੀਂ ਬਖਸ਼ਿਆ।
ਹਾਂ ਹੂੰ ਹੂੰ
ਜਿਹੜਾ ਬੱਚਾ ਜਿਹੜਾ ਬੰਦਾ ਆਇਆ ਸਾਰਿਆਂ ਨੂੰ ਵੜਤਾ, ਮਹੱਲੇ ਦੀ ਦਹਿਸ਼ਤ ਪਾ ਕੇ ਗਿਆ।
ਤਾਂ
ਜਿਹੜਾ ਗਵਾਹੀ ਦੇਗਾ ਜਾਂ ਸਾਡੇ ਖਿਲਾਫ ਬੋਲੇਗਾ ਉਹਨਾਂ ਦੇ ਬੱਚੇ ਵੀ ਮਾਰ ਦਿਆ।
ਹੂੰ ਹੂੰ ਪਰ ਆਮ ਆਦਮੀ ਪਾਰਟੀ ਨੇ ਤਾਂ ਯੁੱਧ ਨਸ਼ੇ ਵਿਰੁੱਧ ਛੇੜਿਆ ਹੋਇਆ, ਘਰ ਤੋੜੇ ਜਾ ਰਹੇ ਨਸ਼ੇ ਤਸਕਰਾਂ ਦੇ, ਤੇ ਫਿਰ ਇਹਨਾਂ ਤੋਂ ਕਿਉਂ ਨਹੀਂ ਕਾਰਵਾਈ ਹੋ ਰਹੀ?
ਇਹ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ, ਇਹ ਨਵੀਂ ਸਕੀਮ ਚਲਾਈ ਹੈ ਸਰਕਾਰ ਨੇ ਕਿ ਅੱਜ ਇਲਾਕੇ ਦਾ ਜਿਹੜੇ ਮੰਤਰੀ ਹੈ ਉਹ ਇਸ ਇਲਾਕੇ ਤੋਂ ਬੇਕਾਰ ਦੁਨੀਆ ਲੱਭ ਰਹੀ ਹੈ ਉਹਨਾਂ ਨੂੰ।
ਹੂੰ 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 ਹੂੰ
ਮੰਤਰੀ ਦਾ ਘਰ ਪੱਚੀ ਕਿਲੋਮੀਟਰ ਦੂਰ ਹੈ।
ਹੂੰ
ਇਹ ਗਰੀਬ ਲੋਕਾਂ ਨੇ ਗਲਤੀ ਕਰਤੀ ਵੋਟ ਪਾ ਕੇ, ਅੱਜ ਉਹਨਾਂ ਨੂੰ ਉਹਨਾਂ ਦਾ ਜਵਾਬ ਮਿਲ ਕਰੋ।
ਹੂੰ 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 ਹੂੰ
ਤੁਹਾਨੂੰ ਕੋਈ ਪੁੱਛਣ ਵਾਲਾ ਨਹੀਂ। ਜਿਹੜੇ ਉਹਨਾਂ ਦੇ ਆਕਾ ਹੈ, ਜਿਹੜੇ ਸਰਕਾਰ ਦੇ ਨੁਮਾਇੰਦੇ ਆ, ਅੱਜ ਉਹਨਾਂ ਨੂੰ ਹਿੱਸੇ ਜਾ ਰਹੇ ਆ।
ਹੂੰ ਹੂੰ ਹੁਣ ਤੁਸੀਂ ਕਿੱਥੇ ਜਾ ਰਹੇ ਹੋ? ਸਿਵਲ ਜਾ ਰਹੇ ਹੋ?
ਅਸੀਂ ਉਹਨਾਂ ਦੇ ਪਰਿਵਾਰਾਂ ਨੂੰ ਪਹਿਲੇ ਮੈਂ ਸਿਵਲ 'ਚ ਭੇਜਿਆ, ਪੁਲਿਸ ਕੋਲੋਂ ਜਿਹੜੇ ਬਿਆਨ ਕਰਾ ਰਹੇ ਆ ਉਹਨਾਂ ਦੇ ਪਰਿਵਾਰ ਦੀ ਮਦਦ ਕਰਨ ਲਈ ਸੀ ਹਸਪੀਟਲ ਜਾ ਰਹੇ।
ਹੂੰ ਹੂੰ ਤੇ ਏਸੀਪੀ ਸਾਹਿਬ ਨੇ ਕੀ ਕਿਹਾ ਤੁਹਾਨੂੰ? ਹੁਣ ਤਾਂ ਘਰ ਦੇ ਉੱਤੇ ਰੇਡ ਵੀ ਜਿਹੜੀ ਕੀਤੀ ਗਈ ਹੈ।
ਜੇ ਪੁਲਿਸ ਨੇ ਇਸ ਪਰਿਵਾਰ ਨੂੰ ਇਨਸਾਫ ਦੇਣਾ ਹੁੰਦਾ ਨਾ, ਤਿੰਨ ਦਿਨ ਤੋਂ ਜਨਾਨੀ ਰੋ ਰਹੀ ਹੈ, ਤਿੰਨ ਦਿਨ ਤੋਂ ਕਹਿ ਰਹੀ ਕਿ ਮੈਂ ਅੱਠ ਮਹੀਨੇ ਦੀ ਪ੍ਰੈਗਨੈਂਟ ਹੈ, ਮੈਨੂੰ ਇਨਸਾਫ ਦਿੱਤਾ ਜਾਵੇ।
ਹੂੰ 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 ਹੂੰ
ਕਿਸੇ ਨੇ ਤੇ ਅੱਜ ਬਹੱਤਰ ਘੰਟੇ ਦਾ ਪਰਚਾ ਦਰਜ ਨਹੀਂ ਕੀਤਾ।
ਹੂੰ
ਅੱਜ ਉਹੀ ਜਿਨ੍ਹਾਂ ਦੇ ਖਿਲਾਫ ਉਹ ਬੋਲੀ ਸੀ, ਜਿਨ੍ਹਾਂ ਖਿਲਾਫ ਉਹਨੇ ਆਵਾਜ਼ ਬੁਲੰਦ ਕੀਤੀ ਸੀ, ਅੱਜ ਉਹਦਾ ਪਰਿਵਾਰ ਵੜਤਾ, ਆਸ-ਪਾਸ ਦੇ ਮਹੱਲੇ ਵਾਲੇ ਵੜ ਦਿੱਤੇ, ਜਿਹੜੇ ਲੋਕ ਦੇਖ ਰਹੇ ਸੀ, ਕਈ ਲੋਕ ਆ ਕੇ ਲੜਾਈ ਮੌਕੇ ਤੇ ਉਹ ਵੀ ਉਹਨਾਂ ਨੇ ਵੜਤੇ।
ਹੂੰ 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 ਹੂੰ
ਕਿਸੇ ਦਾ ਕੋਈ ਇਹਦੇ ਨਾਲ ਲੈਣ ਦੇਣ ਨਹੀਂ ਹੈ।
ਹੂੰ
ਲੋਕ ਰਾਹ ਰਾਹਗੀਰੀ ਜਾਂਦੇ ਵੀ ਲੋਕ ਕੋਈ ਵੜਤੇ ਉਹਨਾਂ ਨੇ।
ਕੱਲ ਵੀ ਲੜਾਈ ਝਗੜਾ ਹੋਇਆ ਸੀ, ਇੱਟਾਂ ਚੱਲੀਆਂ ਸੀ, ਫਿਰ ਵੀ ਕੋਈ ਵਿਅਕਤੀ ਨਹੀਂ ਫੜਿਆ ਗਿਆ।
ਭਾਜੀ ਉਹਨਾਂ ਦੀ ਬਦਮਾਸ਼ੀ ਹੈ, ਉਹਨਾਂ ਦੀ ਗੈਂਗਸਟਰ ਨਸ਼ਾ ਵੇਚਦੇ, ਪੈਸਾ ਖੁੱਲਾ, ਸਿਰ ਤੇ ਹੱਥ ਆ ਕਿਸੇ ਦਾ, ਕਾਲੀਆਂ ਭੇਟਾਂ ਨਾਲ ਰਲੀਆਂ ਪਈਆਂ, ਕਾਲੀਆਂ ਭੇਟਾਂ ਦਾ ਉਹਨਾਂ ਦੇ ਉੱਤੇ ਇੰਨੀ ਸਪੋਰਟ ਹੈ, ਉਹ ਅੱਜ ਮੈਨੂੰ ਲੱਗਦਾ ਕਤਲ ਨਾ ਕਰ ਦੇਣ ਦਸ ਪੰਦਰਾਂ ਇੰਨਾ ਨਸ਼ੇ।
ਹੂੰ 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 ਹੂੰ।
ਨਸ਼ੇ ਨੂੰ ਲੈ ਕੇ ਭਾਜੀ ਇਹ ਸਭ ਕੁਝ ਹੋਇਆ ਜੀ। ਇੱਕ ਤੁਸੀਂ ਦੇਖੋ ਵੀ ਆਮ ਜਿਹਾ ਪਰਿਵਾਰ ਸੀਗਾ, ਨਸ਼ੇ ਜਿਹੜੇ ਉੱਥੇ ਸੀਗੇ ਮੁੰਡੇ ਵੇਚਦੇ, ਉਹਨਾਂ ਨੇ ਉਹਨਾਂ ਦੇ ਘਰ ਵੜ ਕੇ ਸੱਠ ਸਾਲ ਦੇ ਇੱਕ ਸਾਡੇ ਸਤਿਕਾਰਯੋਗ ਸੀਗੇ ਅੰਕਲ ਜੀ, ਉਹਨਾਂ ਦੇ ਉਹਨਾਂ ਨੇ ਸਿਰ ਤੇ ਕਾਫੀ ਮਾਰੀਆਂ ਦਾਤ ਵਗੈਰਾ,
ਜੀ।
ਪਾਰਸ ਥਾਪਾ ਦੇ ਪਿਤਾ।
ਕਿਰਪਾਨ ਵਗੈਰਾ। ਪਾਰਸ ਥਾਪਾ ਦੇ ਸੀਗੇ ਪਿਤਾ ਜੀ ਉਹ, ਤੇ ਉਹਨਾਂ ਦੇ ਘਰ ਛੋਟੀ ਬੱਚੀ ਸੀਗੀ, ਮਾਤਾ ਜੀ ਸੀਗੇ, ਤੇ ਯਾਨੀ ਕਿ ਉਹਨਾਂ ਨੇ ਉਹਨਾਂ ਦਾ ਕੀਤਾ ਸੀਗਾ ਵਿਰੋਧ, ਤੇ
ਜੀ।
ਕਿਹੜੀ ਬਾਈ ਤੁਹਾਡਾ ਫੋਨ ਪਿੱਛੇ ਰੱਖੀ।
ਉਹਦੇ ਕਰਕੇ ਉਹਨਾਂ ਦੇ ਘਰ ਵੜ ਕੇ ਉਹਨਾਂ ਨੇ ਕੁੱਟਿਆ ਉਹਨਾਂ ਨੇ।
ਕਿਵੇਂ ਦੇਖਦੇ ਹੋ ਸਰ ਪੁਲਿਸ ਪ੍ਰਸ਼ਾਸਨ ਨੂੰ? ਕੱਲ ਵੀ ਜਿਹੜੇ ਪਹਿਲਾਂ ਵੀ ਜਿਹੜੇ ਪੁਲਿਸ ਪ੍ਰਸ਼ਾਸਨ ਨੂੰ ਮਿਲ ਕੇ ਆਏ ਸੀ ਪਰਿਵਾਰਕ ਮੈਂਬਰ, ਕੰਪਲੇਂਟ ਵਗੈਰਾ ਦਰਜ ਕਰਵਾਈ ਸੀ।
ਇਹ ਸਰ ਕੱਲ੍ਹ ਵੀ ਇਸ ਤਰ੍ਹਾਂ ਹੋਇਆ ਵੀ ਉਹਨਾਂ ਦੇ ਇੱਟਾਂ ਵਗੈਰਾ ਮਾਰ ਕੇ ਗਏ ਸੀ ਕੱਲ੍ਹ ਇਹ ਘਰ।
ਜੀ।
ਜੇ ਪੁਲਿਸ ਨੇ ਉਸ ਟਾਈਮ ਬਣਦੀ ਕਾਰਵਾਈ ਕੀਤੀ ਹੁੰਦੀ ਤੇ ਸ਼ਾਇਦ ਜਿਹੜਾ ਅੱਜ ਇਹ ਹੋਇਆ ਹੈ ਕਾਂਡ, ਇਹ ਤੋਂ ਬਚਾਅ ਹੋ ਜਾਂਦਾ।
ਹੁਣ ਕੋਈ ਗੱਲਬਾਤ ਹੋਈ ਹੈ? ਅਧਿਕਾਰੀ ਜਿਹੜੇ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਹੋਏ?
ਗੱਲਬਾਤ ਹੁਣ ਹੋਈ ਹੈਗੀ ਹੈ ਤੇ ਐਫ ਆਈ ਆਰ ਲੱਗੀਆਂ ਕਰਵਾਉਣ ਦਰਜ, ਤੇ ਪੁਲਿਸ ਨੂੰ ਵੀ ਬੇਨਤੀ ਕੀਤੀ ਆ ਵੀ ਇਹਦੇ ਪਰ- ਯਾਨੀ ਪਰਚੇ ਦੇ ਵਿੱਚ ਕੋਈ ਵੀ ਢਿੱਲ ਨਾ ਛੱਡੇ।
ਪਰ ਇਹ ਮਾਹੌਲ ਨੂੰ ਕਿਵੇਂ ਦੇਖ ਰਹੇ ਹੋ ਕਿ ਲੋਕ ਜਿਹੜੇ ਆਮ ਲੋਕ ਹੈ, ਅਗਰ ਉਹ ਜੇ ਇਸ ਚੀਜ਼ ਦੀ ਕੋਈ ਕੰਪਲੇਂਟ ਦਿੰਦੇ ਆ, ਪੁਲਿਸ ਕਹਿੰਦੀ ਕਿ ਕੰਪਲੇਂਟ ਦਿਓ ਸਾਨੂੰ ਜਿਹੜਾ ਗੁਪਤ ਰੱਖਿਆ ਜਾਊਗਾ, ਪਰ ਅਗਰ ਜੇ ਕੋਈ ਇਸ ਚੀਜ਼ ਦੀ ਆਵਾਜ਼ ਚੱਕਦਾ ਤਾਂ ਉਹਨਾਂ ਤੋਂ ਜਿਹੜਾ ਖਮਿਆਜਾ ਇਦਾਂ ਦਾ ਭੁਗਤਣਾ ਪੈਂਦਾ ਬਾਅਦ ਵਿੱਚ।
ਮਾਹੌਲ ਤਾਂ ਭਾਜੀ ਬਸਤੀ ਦਾਨਿਸ਼ਮੰਦਾਂ ਵਿੱਚ ਤੁਸੀਂ ਇਸ ਟਾਈਮ ਜਾ ਕੇ ਦੇਖੋ, ਆਪਣੇ ਜਿੰਨੇ ਵੀ ਪਰਿਵਾਰ ਆ, ਦਹਿਸ਼ਤ ਦਾ ਮਾਹੌਲ ਹੋ ਗਿਆ ਉਹਨਾਂ ਦੇ ਵਿੱਚ।
ਜੀ ਉਹ ਜੀ।
ਉਹ ਆਪਣੇ ਘਰਾਂ ਨੂੰ ਤਾਲੇ ਲਾ ਕੇ ਬਾਹਰ ਚਲੇ ਗਏ ਆ। ਇਹਨਾਂ ਤੋਂ ਇੰਨਾ ਯਾਨੀ ਕਿ ਲੋਕਾਂ ਨੂੰ ਡਰ ਹੋ ਗਿਆ।
ਤੁਸੀਂ ਵੀ ਐਜ਼ ਏ ਓਪੋਜੀਸ਼ਨ ਹੋ, ਤੁਸੀਂ ਵੀ ਇਸ ਏਰੀਏ ਤੋਂ ਚੁਣਾਵ ਲੜੇ, ਤੁਹਾਡੇ ਮਦਰ ਨੇ। ਹੁਣ ਕਿਵੇਂ ਦੇਖਦੇ ਹੋ ਕਿ ਮਾਹੌਲ, ਪਹਿਲਾਂ ਵੀ ਤਾਂ ਸਰਕਾਰ ਦੇ ਵਿੱਚ ਵੀ ਰਹੇ ਹੋ ਤੁਸੀਂ, ਅੱਜ ਦੇ ਮਾਹੌਲ ਨੂੰ ਕਿਵੇਂ ਦੇਖ ਰਹੇ ਹੋ ਕਿ ਲੋਕ ਘਰਾਂ ਦੇ ਵਿੱਚੋਂ ਨਿਕਲਣ ਨੂੰ ਵੀ ਡਰ ਰਹੇ ਨੇ?
ਅੱਜ ਦਾ ਮਾਹੌਲ ਭਾਜੀ ਤੁਹਾਡੇ ਸਾਹਮਣੇ ਹੀ ਆ। ਇੱਕ ਸ਼ਰੀਫ ਪਰਿਵਾਰ ਜਿਹਦੇ ਵਿੱਚ ਸੱਠ ਸਾਲ ਦੇ ਸਾਡੇ ਬਜ਼ੁਰਗ, ਉਹਨਾਂ ਦੇ ਕਾਫੀ ਸੱਟਾਂ ਲੱਗੀਆਂ, ਉਹਨਾਂ ਦੇ ਦੋ ਬੇਟੇ ਆ, ਪਲੱਸ ਇੱਕ ਬੱਚੀ ਸੀਗੀ, ਬੱਚੀ ਤੱਕ ਦੇ ਉਹਨਾਂ ਨੇ ਮਾਰਿਆ।
ਹੂੰ। ਜੀ।
ਤੁਸੀਂ ਆਪ ਹੀ ਦੇਖ ਲਓ ਵੀ ਕਿਸ ਤਰ੍ਹਾਂ ਦਾ ਮਾਹੌਲ ਸ਼ਹਿਰ ਦਾ ਹੋ ਗਿਆ।
ਹੂੰ।
ਆਪਾਂ ਤਾਂ ਪੁਲਿਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਬਣਦੀ ਕਾਰਵਾਈ ਕੀਤੀ ਜਾਵੇ।
ਕਿਉਂਕਿ ਉਹਨਾਂ ਦਾ ਕੋਈ ਕਸੂਰਵਾਰ ਵੀ ਨਹੀਂ ਹੈ। ਜਿਹੜਾ ਬੰਦਾ ਕੋਈ ਅ, ਰੋਜ਼ਮਰਰਾ ਦੀ ਕਮਾਈ ਕਰਦਾ, ਸਵੇਰੇ ਸ਼ੋਪ ਖੋਲਦਾ, ਰਾਤੀ ਆਪਣੀ ਦੁਕਾਨਦਾਰੀ ਕਰਕੇ ਘਰ ਜਾਂਦਾ, ਉਹਦੇ ਵੀ ਦਾਤ ਕਿਰਪਾਨਾਂ ਮਾਰ ਦਿੱਤੀਆਂ ਗਈਆਂ।
ਨਸ਼ੇ ਦਾ ਭਾਜੀ ਉਹ ਕੰਮ ਕਰਦੇ, ਉਹ ਸਿਰਫ ਇਹ ਆ ਵੀ ਪੰਜ ਸੱਤ ਜਣੇ ਇਕੱਠੇ ਹੋ ਕੇ ਮਹੱਲੇ ਦੇ ਪ੍ਰਭਾਵ ਬਣਾਉਣਾ ਚਾਹੁੰਦੇ ਆ ਵੀ ਸਾਡੀ ਗੁੰਡਾਗਰਦੀ ਹੋਵੇ ਤੇ ਸਾਨੂੰ ਕੰਮ ਕਰਨ ਤੋਂ ਕੋਈ ਨਾ ਰੋਕੇ।
ਹੂੰ। ਜੀ।
ਤੇ ਆਪਾਂ ਮਹੱਲੇ ਵਾਲਿਆਂ ਨਾਲ ਖੜੇ ਆ ਡਟ ਕੇ, ਜਿੱਥੇ ਵੀ ਲੋੜ ਪਈ ਆਪਾਂ ਚੱਲਾਂਗੇ ਨਾਲ।
ਕਰਨ ਜੀ, ਪਰਿਵਾਰ ਦਾ ਕੀ ਇਸ ਵਕਤ ਹਾਲਾਤ ਨੇ, ਠੀਕ ਨੇ ਉਹ?
ਪਰਿਵਾਰ ਸਰ ਟਾਂਕੇ ਲੱਗੇ ਆ ਪੰਜ ਪੰਜ ਛੇ ਛੇ ਸਾਰਿਆਂ ਦੇ, ਤੇ ਹੁਣ ਜੇਰੇ ਇਲਾਜ ਆ ਜੀ ਉਹ।
ਹੂੰ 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 ਹੂੰ
ਕਰਨ ਕਰਨ ਜੀ, ਕਿੰਨੇ ਕੁ ਲੋਕ ਜਿਹੜੇ ਇੰਜਰਡ ਹੋਏ ਇਸ ਮਾਮਲੇ ਦੇ ਸਾਰੇ?
ਪੰਜ ਸੱਤ ਬੰਦੇ ਹੋਏ ਭਾਜੀ ਇੰਜਰਡ ਇਹਦੇ ਵਿੱਚ, ਪੰਜ ਸੱਤ ਬੰਦੇ ਇੰਜਰਡ।
ਪੰਜ ਸੱਤ ਬੰਦੇ ਹੋਏ ਆ। ਕੀ
ਜਿਹੜੇ ਇੱਕ ਬੱਚੇ ਦਾ ਨਾਮ ਲੈ ਰਹੇ ਹੋ, ਕਿੰਨੀ ਉਮਰ ਹੈ ਉਹਦੀ ਬੱਚੀ ਦੀ?
ਬੱਚੀ ਦੀ ਭਾਜੀ ਕਿੰਨੀ ਛੇ ਸੱਤ ਸਾਲ ਉਮਰ ਹੈ। ਛੇ ਸੱਤ ਸਾਲ।
ਤੇ ਉਹਨੂੰ ਵੀ ਨਹੀਂ ਛੱਡਿਆ ਇਹਨਾਂ ਨੇ, ਉਹਦੇ ਉੱਤੇ ਵੀ ਹਮਲਾ ਕਰਤਾ।
ਨਹੀਂ ਨਹੀਂ ਨਹੀਂ, ਉਹਦੇ ਵੀ ਕਿਰਪਾਨਾਂ ਮਾਰਤੀਆਂ।
ਨਹੀਂ ਜੀ, ਕਿਸੇ ਨੂੰ ਨਹੀਂ ਛੱਡਿਆ ਜੀ।
ਔਰ ਦੋਨੇ ਭਾਜੀ ਜਿਹੜੇ ਘਰ ਆ, ਦੋਨਾਂ ਘਰਾਂ ਦੇ ਵਿੱਚ ਵੜ ਕੇ ਤਾਕੀਆਂ, ਦਰਵਾਜ਼ੇ ਵਗੈਰਾ ਸਾਰਾ ਕੁਝ ਨੂੰ ਤੋੜ ਭੰਨ ਦਿੱਤਾ।
ਭਾਈ, ਜਿਨ੍ਹਾਂ ਨੇ ਹਮਲਾ ਕੀਤਾ, ਕੁਝ ਪਤਾ ਕਿੰਨੇ ਕੇ ਵਿਅਕਤੀ ਸੀਗੇ?
ਪੰਜ ਸੱਤ ਵਿਅਕਤੀ ਸੀਗੇ ਭਾਜੀ।
ਕੋਈ ਮੌਕੇ ਤੇ ਸੀਸੀਟੀਵੀ ਵਗੈਰਾ ਆਈ ਹੈ ਸਾਹਮਣੇ ਜੀ?
ਸੀਸੀਟੀਵੀ ਕੈਮਰੇ ਭਾਜੀ ਇਸ ਤਰ੍ਹਾਂ ਹੋਇਆ, ਸੀਸੀਟੀਵੀ ਕੈਮਰੇ ਮੌਕੇ ਤੇ ਤਾਂ ਲੱਗੇ ਹੋਏ ਆ, ਪਰ ਉਹਨਾਂ ਨੇ ਪਹਿਲਾਂ ਜਿਨ੍ਹਾਂ ਦੇ ਘਰ ਲੱਗੇ ਆ ਉਹਨਾਂ ਨੂੰ ਵੀ ਜਾ ਕੇ ਧਮਕਾਇਆ ਵੀ ਤੁਸੀਂ ਆਪਣੇ ਕੈਮਰੇ ਕਰੋ ਬੰਦ।
ਹੂੰ ਹੂੰ
ਦਹਿਸ਼ਤ ਤੁਸੀਂ ਦੇਖੋ ਵੀ ਕਿੰਨੀ ਜ਼ਿਆਦਾ ਪਾਉਣੀ ਚਾਹੁੰਦੇ ਹੋ।
ਹੂੰ।
ਪਰ ਦੇਖੋ, ਸਰਕਾਰ ਹੋਵੇ, ਸ਼ਾਸਨ ਹੋਵੇ, ਪ੍ਰਸ਼ਾਸਨ ਸਾਰਾ ਸਮਝਦੇ, ਸਰਕਾਰ ਨਾਮ ਦੀ ਚੀਜ਼ ਹੈਗੀ ਕੋਈ ਕਿ ਲੋਕਾਂ ਦੀ ਸੇਫਟੀ ਸਹੂਲਤ ਕਿਉਂ- ਕੌਣ ਦੇਖੂਗਾ ਜੀ?
ਸਰਕਾਰ ਨਾਮ ਦੀ ਤੁਸੀਂ ਭਾਜੀ ਆਪਾਂ ਵੈਸਟ ਹਲਕੇ ਦੀ ਗੱਲ ਕਰ ਲਈਏ, ਤੁਹਾਨੂੰ ਵੀ ਪਤਾ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਕਿੰਨੀਆਂ ਘਟਨਾਵਾਂ ਹੋਈਆਂ।
ਹੂੰ।
ਪ੍ਰਸ਼ਾਸਨ ਦੀ ਸਾਰੀ ਨਲਾਇਕੀ ਕਰਕੇ ਹੋਈਆਂ।
ਜੀ।
ਪ੍ਰਸ਼ਾਸਨ ਜੇ ਢੁਕਵੇਂ ਸਮੇਂ ਤੇ ਕਾਰਵਾਈ ਕਰ ਦਿੰਦਾ ਤੇ ਕੀ ਪਤਾ ਜਿਹੜਾ ਅੱਜ ਵੀ ਇਹ ਹੋਈ ਆ ਵਾਰਦਾਤ ਤੇ ਇਹ ਸ਼ਾਇਦ ਨਾ ਹੁੰਦੀ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ ਵੈਸਟ ਹਲਕੇ ਦੇ ਇਲਾਕੇ ਦੇ ਲੋਕਾਂ ਨੂੰ?
ਲੋਕਾਂ ਨੂੰ ਭਾਜੀ ਮੈਸੇਜ ਇਹੀ ਆ ਵੀ ਜਿੱਥੇ ਵੀ ਤੁਹਾਨੂੰ ਸਮਾਜ 'ਚ ਕੋਈ ਵੀ ਕੁਰੀਤੀ ਦਿਖਦੀ ਆ, ਉਹਦਾ ਸਖਤ ਕਰੋ ਵਿਰੋਧ। ਆਪਾਂ ਤੁਹਾਡੇ ਨਾਲ ਆ ਸਾਰੇ, ਤੇ ਜੋ ਵੀ ਬਣਦੀ ਕਾਰਵਾਈ ਆਪਾਂ ਕਰਵਾਵਾਂਗੇ।